ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi। Joshi channel ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਤੇ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਲੈ ਕੇ, ਹੈਂ। ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਇਹਦੇ ਵਿੱਚ ਦੱਸਿਆ ਵੀ ਕਿਹਦੀ ਕਿਹਦੇ ਨਾਲ ਦੋਸਤੀ ਹੈ, ਕਿਵੇਂ ਨਿਭਦੀ ਹੈ, ਹੈ ਨਾ। ਤੇ ਇਹ ਤੁਸੀਂ ਬਾਕੀ ਤਾਂ ਗੀਤ ਦੇ ਵਿੱਚ ਹੀ ਸੁਣੋਗੇ। ਤੇ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਤੇ ਜਿਹੜਾ ਮੈਂ ਨੁਕਤਾ ਪਾਊਂ, ਉਹ ਹੈ ਖੁਰਕ ਤੇ ਦੱਦ ਤੋਂ ਛੁਟਕਾਰਾ ਪਾਓ। ਕਾਪੀ ਪੈਨਸਲ ਲੈ ਕੇ ਬਹਿ ਜਿਓ, ਵਾਰੀ ਵਾਰੀ ਨਾ ਪੁੱਛਿਓ। ਫੋਨ ਮੈਂ ਜ਼ਰੂਰ ਚੱਕਦੀ ਹਾਂ, ਤੁਸੀਂ ਮੈਨੂੰ ਫੋਨ ਕਰਦੇ ਹੋ, ਪਰ ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ ਹੈ ਨਾ। ਮੈਂ ਊਂ ਜ਼ਬਾਨੀ ਤਾਂ ਭੁੱਲ ਜਾਂਦੀ ਹਾਂ, ਹੁਣ ਇੰਨੇ ਨੁਕਤੇ ਪਾਉਂਦੀ ਹਾਂ, ਫਿਰ ਕੋਈ ਜ਼ਬਾਨੀ ਗਲਤ ਦੱਸ ਦੇਣੀ, ਡਾਇਰੀਆਂ ਫਰੋਲਣੀਆਂ ਪੈਂਦੀਆਂ ਨੇ, ਹੈ ਨਾ। ਤੁਸੀਂ ਆਪਣੀ ਡਾਇਰੀ ਤਿਆਰ ਕਰ ਲਓ। ਪਰਮਾਤਮਾ ਕਰੇ ਕਿਸੇ ਨੂੰ ਕੋਈ ਰੋਗ ਹੋਵੇ ਨਾ, ਪਰ ਜੇ ਇਹ ਹੁੰਦਾ ਤੇ ਮਾਮੂਲੀ ਜਿਹਾ ਮਹਾਂਪੁਰਸ਼ਾਂ ਦੱਸੀਆਂ ਹੋਈਆਂ ਟੋਟਕੇ ਨੇ, ਉਹਦੇ ਨਾਲ ਤੁਸੀਂ ਠੀਕ ਹੋ ਜਾਣਾ, ਡਾਕਟਰ ਤੋਂ ਖਹਿੜਾ ਛੁੱਟਦਾ ਹੈ ਨਾ। ਤੇ ਜ਼ਰੂਰ ਲਿਖ ਕੇ ਰੱਖੋ, ਜੇ ਕਿਸੇ ਹੋਰ ਕਿਸੇ ਭੈਣ ਭਾਈ ਨੂੰ ਆ, ਜੇ ਮੈਂ ਤੁਹਾਨੂੰ ਦੱਸਦਾ, ਤੁਸੀਂ ਗਾਹਾਂ ਦੱਸਿਆ ਕਰੋ, ਹੈ ਨਾ। ਤੇ ਕੋਈ ਆਪਾਂ ਨੂੰ ਅਸੀਸ ਲੱਗ ਜੂ ਕਿਸੇ ਦੀ, ਕੋਈ ਠੀਕ ਹੋ ਜਾਂਦਾ ਹੈ ਨਾ। ਤੇ ਲਓ ਆ ਜਾਓ ਫਿਰ ਰੰਗਾ ਰੰਗ ਪ੍ਰੋਗਰਾਮ ਵੱਲ, ਹੈਂ। ਲੈ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਮੈਂ ਵਾਰੀ ਵੇ ਹਰਿਆਂ ਬਾਗਾਂ ਦੇ ਫੁੱਲ ਖਿੜੇ, ਮੈਂ ਵਾਰੀ ਵੇ ਹਰਿਆਂ ਬਾਗਾਂ ਦੇ ਫੁੱਲ ਖਿੜੇ। ਮੈਂ ਵਾਰੀ ਵੇ ਫੁੱਲ ਸੁੱਕੇ ਭੌਰੇ ਉੱਡ ਗਏ ਵੇ, ਫੁੱਲ ਸੁੱਕੇ ਭੌਰੇ ਉੱਡ ਗਏ ਵੇ, ਰਹਿ ਗਈ ਨਾਗਰ ਵੇਲ ਵੇ। ਮੈਂ ਵਾਰੀ ਵੇ ਫੁੱਲ ਸੁੱਕੇ ਰੁੱਤ ਬਦਲ ਗਈ ਵੇ, ਫੁੱਲ ਸੁੱਕੇ ਰੁੱਤ ਬਦਲ ਗਈ ਵੇ, ਨਾਗਰ ਲਾਮਦੀ ਆਵ ਵੇ। ਮੈਂ ਵਾਰੀ ਵੇ ਫੁੱਲਾਂ ਤੇ ਭੌਰਿਆਂ ਦੀ ਦੋਸਤੀ ਵੇ, ਫੁੱਲਾਂ ਤੇ ਭੌਰਿਆਂ ਦੀ ਦੋਸਤੀ ਵੇ, ਥੋੜ੍ਹੇ ਦਿਨਾਂ ਦੀ ਬਾਤ ਵੇ। ਮੈਂ ਵਾਰੀ ਵੇ ਮਛਲੀ ਤੇ ਪਾਣੀ ਦੀ ਦੋਸਤੀ ਵੇ, ਮਛਲੀ ਤੇ ਪਾਣੀ ਦੀ ਦੋਸਤੀ ਵੇ, ਨਿਭਦੀ ਸੁਆਸਾਂ ਦੇ ਨਾਲ ਵੇ। ਮੈਂ ਵਾਰੀ ਵੇ ਮਾਵਾਂ ਤੇ ਧੀਆਂ ਦੀ ਦੋਸਤੀ ਵੇ, ਮਾਵਾਂ ਤੇ ਧੀਆਂ ਦੀ ਦੋਸਤੀ ਵੇ, ਟੁੱਟਦੀ ਆ ਕਹਿਰਾਂ ਦੇ ਨਾਲ ਵੇ। ਮੈਂ ਵਾਰੀ ਵੇ ਧੀਆਂ ਦੁੱਖਾਂ ਦੀਆਂ ਸਾਥਣਾਂ ਵੇ, ਧੀਆਂ ਦੁੱਖਾਂ ਦੀਆਂ ਸਾਥਣਾਂ ਵੇ, ਲੱਗਣ ਕਲੇਜੜੇ ਨਾਲ ਵੇ। ਮੈਂ ਵਾਰੀ ਵੇ ਨੂੰਹਾਂ ਤਾਂ ਤੁਰ ਗਈਆਂ ਪੇਕੜੇ ਵੇ, ਨੂੰਹਾਂ ਤਾਂ ਤੁਰ ਗਈਆਂ ਪੇਕੜੇ ਵੇ, ਧੀਆਂ ਨੂੰ ਸੱਦ ਲੈਨੀ ਆਂ ਵੇ। ਮੈਂ ਵਾਰੀ ਵੇ ਨੂੰਹਾਂ ਨੂੰ ਬੁੱਕ ਬੁੱਕ ਵਾਲੀਆਂ ਵੇ, ਨੂੰਹਾਂ ਨੂੰ ਬੁੱਕ ਬੁੱਕ ਵਾਲੀਆਂ ਵੇ, ਧੀਆਂ ਨੂੰ ਚੰਨਣ ਹਾਰ ਵੇ।
ਮੈਂ ਵਾਰੀ ਵੇ ਨੂੰਹਾਂ ਨੇ ਲੈਣੀਆਂ ਮਿਲਖ ਜੰਜੀਰਾਂ, ਨੂੰਹਾਂ ਨੇ ਲੈਣੀਆਂ ਮਿਲਖ ਜੰਗੀਰਾਂ, ਧੀਆਂ ਨੇ ਦਿੱਤੜਾ ਦਾਨ ਵੇ ਹੋ। ਲਓ ਜੀ, ਗੀਤ ਹੋਇਆ ਪੂਰਾ। ਤੇ ਤਰਜ਼ ਜਿਵੇਂ ਤੁਹਾਨੂੰ ਸੋਹਣੀ ਲੱਗੇ ਤੁਸੀਂ ਉਵੇਂ ਕੱਢਿਓ, ਜ਼ਰੂਰੀ ਨਹੀਂ ਵੀ ਸਾਥੋਂ ਵਧੀਆ ਗਾਇਆ ਗਿਆ ਹੋਵੇ, ਤੁਸੀਂ ਸਾਥੋਂ ਵਧੀਆ ਗਾਓਗੀਆਂ। ਤੇ ਇਹਦੇ ਵਿੱਚ ਦੱਸਿਆ ਵੀ ਉਹ ਫਿਰ ਕੋਈ ਪੁੱਛਦਾ ਵੀ ਧੀਆਂ ਨੂੰ, ਨੂੰਹਾਂ ਨੂੰ ਤਾਂ ਬਾਲੀਆਂ ਤੇ ਧੀਆਂ ਨੂੰ ਬੁੜੀ ਵੱਧ ਦੇਈ ਜਾਂਦੀ ਹੈ, ਪਰ ਨਾਲ ਉਹਨੇ ਦੱਸਿਆ ਵੀ ਮਾਵਾਂ ਦੀ ਚੱਲਦੀ ਤਾਂ ਹੁੰਦੀ ਨਹੀਂ, ਪਰ ਮਾਂ ਦੀ ਇੱਛਾ ਹੁੰਦੀ ਹੈ ਵੀ ਧੀਆਂ ਨੂੰ ਤਾਂ ਜੰਗੀਰਾਂ, ਘਰ ਬਾਰ ਸਾਰਾ ਕੁਛ ਸਾਂਭਣਾ ਜਾਇਦਾਦਾਂ, ਤੇ ਕੁੜੀ ਨੂੰ ਤਾਂ ਜਿਹੜਾ ਦਿੱਤਾ ਜਾਵੇ ਹੱਥ ਦਾ ਉਹ ਦਾਨ ਹੀ ਹੁੰਦਾ ਹੈਗਾ, ਹੈ ਨਾ। ਤੇ ਨੂੰਹਾਂ ਹੀ ਵੱਧ ਸਾਰਾ ਕੁਛ ਲੈਂਦੀਆਂ, ਫਿਰ ਮਾਂ ਦੀ ਇੱਛਾ ਹੁੰਦੀ ਹੈ ਵੀ ਮੈਂ ਆਹ ਦੇ ਦਿਆਂ, ਆਹ ਦੇ ਦਿਆਂ, ਪਰ ਮਾਂ ਓਨਾ ਦੇ ਨਹੀਂ ਸਕਦੀ ਕਿਉਂਕਿ ਬਾਪ ਦੀ ਚੱਲਦੀ ਹੁੰਦੀ ਹੈ ਘਰੇ, ਹੈ ਨਾ। ਤੇ ਬਸ ਜਿੰਨਾ ਦਾਨ ਦਿੱਤਾ ਜਾਵੇ। ਬਾਕੀ ਤੁਸੀਂ ਸਾਰੇ ਆਪ ਸਿਆਣੇ ਹੋ, ਹੈ ਨਾ, ਕੁੜੀਆਂ ਤਾਂ ਹੱਥ ਦਾ ਦਿੱਤਾ ਹੀ ਲੈ ਕੇ ਜਾਂਦੀਆਂ ਨੇ। ਹਾਂ, ਅਸੀਂ ਵੀ ਐਂ ਲੈ ਕੇ ਆਏ ਹਾਂ, ਤੁਸੀਂ ਵੀ ਐਂ ਲੈ ਕੇ ਜਾਓਗੀਆਂ, ਹੈ ਨਾ। ਬਾਕੀ ਤਾਂ ਸਾਰਾ ਕੁਛ ਨੂੰਹਾਂ ਪੁੱਤਾਂ ਦਾ ਹੀ ਹੁੰਦਾ। ਤੇ ਲਓ ਹੁਣ ਆ ਜਾਓ ਤੁਸੀਂ ਆਪਣੇ ਤੰਦਰੁਸਤੀ ਵੱਲ। ਉਹ ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਜਿਹੜਾ ਨੁਕਤਾ ਪਾਉਂਗੀ ਨਾ, ਉਹ ਖੁਰਕ ਤੇ ਦੱਦ ਤੋਂ ਛੁਟਕਾਰਾ ਪਾਓ। ਆਹ ਲੋਕਾਂ ਦੇ ਬਹੁਤ ਖੁਰਕ ਹੋ ਰਹੀ ਹੈ, ਹੈ ਨਾ। ਤੇ ਉਹ ਕਹਿੰਦੇ ਜੀ ਕੀ ਕਰੀਏ, ਤਾਂ ਮੈਂ ਦੋ ਤਿੰਨ ਨੁਕਤੇ ਪਹਿਲਾਂ ਪਾਏ ਨੇ, ਮੇਰੇ ਆਪਣੇ ਹੋਈ, ਮੇਰੇ ਵੀ ਹਟੀ। ਤੇ ਲਓ ਹੁਣ ਤੁਸੀਂ ਇਹ ਜਿਹੜੀ ਮੈਂ ਅੱਜ ਨਵਾਂ ਨੁਕਤਾ ਪਾਉਣ ਲੱਗੀ ਹਾਂ, ਇਹ ਹੈ ਵੀ ਕਰੇਲੇ ਦੀ ਚਟਣੀ ਬਣਾਓ। ਕਰੇਲੇ ਨਹੀਂ ਹੁੰਦੇ? ਹਾਂ, ਕਰੇਲਿਆਂ ਦੀ ਚਟਣੀ ਬਣਾ ਲਓ, ਉਹਦੇ ਵਿੱਚ ਕਪੂਰ ਤੇ ਖੋਪੇ ਦਾ ਤੇਲ ਪਾ ਲਓ ਅੰਦਾਜ਼ੇ ਨਾਲ, ਹੈ ਨਾ। ਜਿੰਨਾ ਕੁ ਆਪਾਂ ਚਟਣੀ ਬਣਾ ਲਈ, ਉਹਦੇ ਨਾਲ 2 ਚਮਚੇ ਕਪੂਰ ਦੇ ਆਦੇ ਖੋਪੇ ਤੇਲ ਦੇ ਪਾ ਲਏ, ਇੱਕ ਟਿੱਕੀ ਕਪੂਰ ਦੀ ਪਾ ਲਈ ਆਪਾਂ, ਹੈ ਨਾ। ਤੇ ਉਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਲਓ, ਹੈ ਨਾ। ਬਣਾ ਲਿਆ, ਬਣਾ ਲਈ ਨਾ ਹੋਏ ਤੇ ਇਹਦਾ ਲੇਪ ਜਿਹਾ ਬਣ ਜੂ। ਤਾਂ ਇਹ 2-3 ਘੰਟੇ ਦੱਦ 'ਤੇ ਲਾ ਕੇ ਰੱਖੋ, 5-7 ਦਿਨ ਲਾਉਂਦੇ ਰਹੋ। ਤੇ 2-3 ਘੰਟੇ ਲਾ ਕੇ ਰੱਖਿਆ, ਉਸ ਤੋਂ ਬਾਅਦ ਧੋਤਾ, ਫਿਰ 5-7 ਦਿਨ ਲਾਉਂਗੇ, ਦੱਦ ਬਿਲਕੁਲ ਠੀਕ ਹੋ ਜੂ। ਜੇ ਖੁਰਕ ਹੈ, ਖੁਰਕ ਤੇ ਵੀ ਐਵੇਂ ਜਿੱਕਰ ਇਹਨੂੰ ਲਾ ਦਿਓ, ਇਹ 5-7 ਮਿੰਟ 'ਚ ਹੀ ਖੁਰਕ ਖਤਮ ਹੋ ਜੂ। ਇਹਨੂੰ ਤਾਂ 5-4 ਮਿੰਟ ਹੀ ਲਾਉਣੇ ਨੇ ਖੁਰਕ ਨੇ, ਤਾਂ ਖੁਰਕ ਤਾਂ ਉਦੋਂ ਹੀ ਠੀਕ ਹੋ ਜੂ। ਜਿਹੜੀ ਦੱਦ ਹੈ, ਇਹਨੂੰ 5-4 ਦਿਨ ਲੱਗਣਗੇ, 2-3 ਘੰਟੇ ਰੋਜ਼ ਲਾ ਕੇ ਰੱਖੋ ਇਹ ਬਣਾ ਕੇ, ਹੈ ਨਾ। ਤੇ ਲਓ ਮਾਣੋ ਸਾਡੇ ਇਸ ਗੀਤ ਦਾ ਤੇ ਇਸ ਨੁਕਤੇ ਆਨੰਦ। ਉਮੀਦ ਹੈ ਤੁਹਾਨੂੰ ਨੁਕਤਾ ਵੀ ਪਸੰਦ ਆ ਗਿਆ ਹੋਣਾ ਤੇ ਕਰਨਾ ਵੀ ਸੌਖਾ ਹੈ ਨਾ। ਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਤੇ ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ।